ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਜ਼ਰੂਰੀ ਕਿਸਾਨਾਂ ਤੱਕ, ਆਪਣੇ ਸਾਰੇ ਭਰਾਵਾਂ ਤੱਕ ਮੈਸੇਜ ਦੇਣਾ ਚਾਹੁੰਦੇ ਆ। ਆਜੋ ਭਰਾਓ, ਚਾਹੇ ਜਿਹੜਾ ਆ ਸਕਦਾ ਏ। ਵੀ ਆਪਣੇ ਭਰਾ ਏ ਪਿੰਡ ਚਟੌਲੀ ਤੋਂ। ਇੱਥੇ ਬਹੁਤ ਜ਼ਿਆਦਾ ਫੈਕਟਰੀਆਂ ਏ ਜਿਹੜੀਆਂ ਆਪਣੀਆਂ ਪਲਾਈ ਫੈਕਟਰੀਆਂ, ਤਕਰੀਬਨ ਜਿੰਨਾ ਆਪਣੀ ਖੇਤੀ ਦੇ ਵਿੱਚ ਯੂਰੀਆ ਸਪਲਾਈ ਹੁੰਦਾ ਨਾ, ਉਹਦੇ ਨਾਲੋਂ ਮੇਰੇ ਖਿਆਲ 'ਚ 50% ਯੂਰੀਆ ਪੰਜਾਬ ਦੀਆਂ ਪਲਾਈ ਫੈਕਟਰੀਆਂ 'ਚ 2 ਨੰਬਰ ਦੇ ਵਿੱਚ ਜਾਂਦਾ, ਜਿਹਦੇ ਕਾਰਨ ਬਹੁਤ ਵੱਡੀ ਸ਼ਾਰਟੇਜ ਆਉਂਦੀ ਹੈ ਯੂਰੀਏ ਦੀ। ਆ ਜਿਹੜਾ ਯੂਰੀਏ ਦੀ ਗੱਡੀ ਆ, ਆਪਣੇ ਭਰਾਵਾਂ ਨੇ ਰਾਤ ਫੜੀ ਹੈ, ਸਾਰੀ ਰਾਤ ਦੇ ਉਰੇ ਬੈਠੇ ਆ। ਇਹ ਆਪਣਾ ਅਗਰਵਾਲ ਫੈਕਟਰੀ ਦੇ ਮੂਹਰੇ ਖੜੀ ਹੈ। ਹੁਣ ਮਾਲਕ ਮੁੱਕਰਦਾ ਏ, ਲੇਕਿਨ ਇਹਨਾਂ ਨੇ ਮੰਗਾਈ ਹੈ, ਇਹਨਾਂ ਦੇ ਬੰਦੇ ਨਾਲ ਤੇ, ਲੇਕਿਨ ਕਿਤੇ ਨਾ ਕਿਤੇ ਜਾਂ ਕਿਸਾਨਾਂ ਨੂੰ ਪਤਾ ਲੱਗ ਗਿਆ, ਆਪਣੇ ਭਰਾਵਾਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਪਿੱਛਾ ਕਰਿਆ ਤਾਂ ਉਹਨਾਂ ਨੂੰ ਸ਼ੱਕ ਪੈ ਗਿਆ, ਹੁਣ ਉਹ ਅੰਦਰ ਗੱਡੀ ਨੂੰ ਵਾੜ ਨਹੀਂ ਰਹੇ। ਸੋ ਸਾਡੀ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਪਲਾਈ ਫੈਕਟਰੀਆਂ ਏ, ਉਹਨਾਂ ਤੇ ਨਿਗਾਹ ਰੱਖੋ। ਪੰਜਾਬ ਦਾ ਜਿਹੜਾ ਅੱਧਾ, ਤਕਰੀਬਨ 50% ਯੂਰੀਆ ਇਹ ਸਪਲਾਈ ਆਪਣੀਆਂ ਫੈਕਟਰੀਆਂ ਦੇ ਵਿੱਚ ਹੁੰਦਾ ਏ, ਕਿਉਂਕਿ ਦੇਖੋ ਇਹਦੇ ਤੇ ਸਬਸਿਡੀ ਆਉਂਦੀ ਕਿਸਾਨਾਂ ਨੂੰ। ਆਹ ਦੇਖ ਲਓ, 266 ਰੁਪਏ ਦਾ ਬੈਗ ਲਿਖਿਆ ਵਾ ਏ। ਇਹ ਭਾਰਤ ਸਰਕਾਰ ਦੁਆਰਾ 1200 ਰੁਪਏ ਦਾ, ਲੇਕਿਨ ਸਬਸਿਡੀ ਨਾਲ 266 ਦਾ ਹੋ ਗਿਆ। ਜੇ ਇਹ ਕਿਸਾਨਾਂ ਵਾਸਤੇ ਸਬਸਿਡੀ ਹੈ, ਲੇਕਿਨ ਜੇ ਫੈਕਟਰੀਆਂ ਵਾਲਿਆਂ ਨੂੰ ਚਾਹੀਦਾ ਤਾਂ ਫੈਕਟਰੀਆਂ ਵਾਲਿਆਂ ਨੂੰ ਪੂਰੇ 1200 ਰੁਪਏ ਰੇਟ ਤੇ ਯੂਰੀਆ ਮਿਲਣਾ। ਕਿਤੇ ਨਾ ਕਿਤੇ ਜਿਹੜੇ ਫੈਕਟਰੀ ਵਾਲੇ ਆ, ਇਹ ਡਿਸਟ੍ਰੀਬਿਊਟਰਾਂ ਨੂੰ, ਜਿਹੜੇ ਵੱਡੇ ਵੱਡੇ ਦੁਕਾਨਦਾਰ ਆ, ਉਹਨਾਂ ਨੂੰ 300 ਰੁਪਿਆ, 200 ਰੁਪਿਆ ਦੇ ਕੇ ਵੱਧਾ ਉਹਨਾਂ ਤੋਂ ਆਪਣਾ ਆਪਣੇ ਵਾਸਤੇ ਲੈ ਆਉਂਦੇ ਆ। ਇਹਦੇ ਕਾਰਨ ਜਿਹੜੀ ਬਹੁਤ ਵੱਡੀ ਸ਼ਾਰਟੇਜ ਆਈ ਵੀ ਹੈ। ਹੋ ਸਕੇ ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰੋ, ਦੱਸੋ ਵੀ ਇਹ ਬਹੁਤ ਵੱਡਾ ਆਪਣੇ ਨਾਲ ਇਹਦੀ ਇਸ ਟਾਈਮ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਵੀ, ਕਿਸਾਨੀ ਦੇ ਨਾਲ ਵੀ ਬਹੁਤ ਵੱਡਾ ਘਪਲਾ ਵੀ ਹੋ ਰਿਹਾ ਹੈ। ਇਹਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਜਿੱਕਣਾ ਵੀ ਹੋ ਸਕੇ ਅਸੀਂ ਜਿਵੇਂ ਵੀ ਭਰਾਵਾਂ ਦੀ ਸਲਾਹ ਹੋਈ, ਦੇਖਦੇ ਕਿਵੇਂ ਦੀ ਕਾਰਵਾਈ ਹੋ ਸਕਦੀ ਹੈ, ਉਹਦੇ ਬਾਰੇ ਵੀ ਸੋਚਾਂਗੇ, ਅੱਗੇ ਤੇ ਨਿਗਾਹ ਵੀ ਰੱਖਾਂਗੇ। ਬਸ ਬੇਨਤੀ, ਜਿੰਨੇ ਵੀ ਆਪਣੇ ਭਰਾ ਏ ਕਿਸਾਨੀ ਨਾਲ ਸੰਬੰਧ ਰੱਖਦੇ, ਜਿੱਥੇ ਜਿੱਥੇ ਵੀ ਆਪਣੀਆਂ ਪਲਾਈ ਫੈਕਟਰੀਆਂ ਏ, ਉਸ ਦੇ ਉੱਤੇ ਤੁਸੀਂ ਨਿਗਾਹ ਰੱਖੋ। ਰਾਤ ਬਰਾਤ ਉੱਥੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਯੂਰੀਆ ਸਪਲਾਈ ਹੁੰਦਾ ਏ, ਜਿਹਦੇ ਉੱਤੇ ਆਪਣਾ ਫੜ ਕੇ ਪੂਰੀ ਕਾਰਵਾਈ ਕਰਾਓ। ਜਿੱਥੇ ਇਹਦੇ ਅੰਦਰ ਫੜ ਗਿਆ, ਮੇਰੇ ਖਿਆਲ 'ਚ ਦੱਸੋ, ਸਾਨੂੰ ਦੱਸਿਓ, ਫੈਕਟਰੀਆਂ ਬੰਦ ਕਰਾਈਏ ਆਪਾਂ ਰਲ ਮਿਲ ਕੇ, ਜਿੱਥੇ ਅੰਦਰ ਇਹ ਸਬਸਿਡੀ ਵਾਲਾ ਯੂਰੀਆ ਮਿਲਦਾ ਹੈ। ਸਰਕਾਰ ਤੇ ਸਿੱਧਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਜਿਹੜਾ ਅੱਜ ਸਾਨੂੰ ਖੇਤੀ ਨੂੰ ਮਿਲ ਨਹੀਂ ਰਿਹਾ, ਇਹਨਾਂ ਨੂੰ ਆਮ ਮਿਲ ਰਿਹਾ ਏ, ਉਹ ਕਿੱਕਣਾ ਮਿਲ ਰਿਹਾ, ਸਾਨੂੰ ਤਾਂ ਉਹੀ ਪਤਾ ਕਰਾਂਗੇ। ਇਹ ਤਫਤੀਸ਼ ਦਾ ਅੱਗੇ ਪਾਰਟ ਹੈ ਜੀ, ਅੱਗੇ ਦਿਖਾ ਦੇ ਮਾੜਾ ਜਿਹਾ ਵੀ ਇਹਨਾਂ ਨੇ ਮੰਗਾਇਆ ਤਾਂ ਹੁਣ ਮੁੱਕਰ ਗਏ। ਮਤਲਬ ਕਿਆ ਕਰਨਾ ਇਹਨਾਂ ਦਾ? ਇਹ ਆਪਣਾ ਹੀਲਾ ਕਰੇ, ਲੜਾਈ ਕਾਹਦੀ ਸਾਡੀ ਫੈਕਟਰੀ ਨਾਲ? ਆਹੀ ਤਾਂ ਲੜਾਈ ਹੈ ਵੀ ਧਰਤੀ 'ਚ ਪਾਣੀ ਗੇਰ ਦਿੰਦੇ, ਰੋਹਾਂ ਪਰ ਪਾਣੀ ਗੇਰ ਦਿੰਦੇ ਆ।